ਸਿੱਖਾਂ ਦੇ ਪੰਜ ਤਖਤ ਅਤੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਸੰਗਤਾਂ ਨੂੰ ਦਰਸ਼ਨ ਕਰਵਾਉਣ ਦੇ ਲਈ ਰੇਲਵੇ ਦੇ ਵੱਲੋਂ ਇੱਕ ਵਿਸ਼ੇਸ਼ ਰੇਲ ਗੱਡੀ ਦੀ ਯਾਤਰਾ ਸ਼ੁਰੂ ਕੀਤੀ ਗਈ ਹੈ, ਜੋ ਕਿ ਪੱਚੀ ਅਗਸਤ ਨੂੰ ਰੇਲ ਰਾਜ ਮੰਤਰੀ Ravneet Singh Bittu ਦੇ ਵੱਲੋਂ ਸੱਚਖੰਡ ਸ਼੍ਰੀ ਨਾਂਦੇੜ ਸਾਹਿਬ ਤੋਂ ਇਸ ਗੱਡੀ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਸੀ। ਅੱਜ ਇਹ ਗੱਡੀ Firozpur ਕੈਂਟ ਰੇਲਵੇ ਜੰਕਸ਼ਨ ਤੇ ਪਹੁੰਚੀ, ਜਿੱਥੇ ਧੂਮ-ਧਾਮ ਦੇ ਨਾਲ ਇਸ ਦਾ ਸਵਾਗਤ ਕੀਤਾ ਗਿਆ ਹੈ। ਫੁੱਲਾਂ ਦੀ ਵਰਖਾ ਕੀਤੀ ਗਈ ਹੈ ਅਤੇ ਲੱਡੂ ਵੰਡ ਕੇ ਇਸ ਦਾ ਸਵਾਗਤ ਕੀਤਾ ਗਿਆ। ਸੰਗਤਾਂ ਗੁਰੂ ਸਾਹਿਬ ਦੀ ਪਾਲਕੀ ਦੇ ਦਰਸ਼ਨ ਕਰ ਨਿਹਾਲ ਹੋਈਆਂ ਤੇ ਪ੍ਰਸ਼ਾਸਨ ਦੇ ਵੱਲੋਂ ਇਸ ਮੌਕੇ ਵਿਸ਼ੇਸ਼ ਪ੍ਰਬੰਧ ਵੀ ਕੀਤੇ ਗਏ ਸਨ। ਪੁਲਿਸ ਟੁਕੜੀ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਦੀ ਮਦਦ ਵੀ ਕੀਤੀ ਗਈ।
ਅੱਜ ਜਿਹੜੀ ਟ੍ਰੇਨ ਸ੍ਰੀ ਹਜੂਰ ਸਾਹਿਬ ਤੋਂ ਸ਼ੁਰੂਆਤ ਹੋ ਕੇ ਪੰਜ ਤਖਤ ਸਾਹਿਬਾਨਾਂ ਦੇ ਦਰਸ਼ਨ ਕਰਾਉਣ ਵਾਸਤੇ ਸਾਧ ਸੰਗਤ ਨੂੰ ਉਹ ਆਪਣੇ ਚੱਲਦੀ ਹੋਈ ਅੱਜ Firozpur ਪਹੁੰਚੀ, ਜਿੱਥੇ Firozpur ਦੇ ਵਿੱਚ ਸੰਗਤਾਂ ਨੇ ਬਹੁਤ ਉਤਸ਼ਾਹ ਨਾਲ ਜੀ ਆਇਆਂ ਕਿਹਾ ਔਰ ਸੰਗਤ ਦਾ ਸਵਾਗਤ ਕੀਤਾ। ਇਹਦੇ ਨਾਲ ਬਹੁਤ ਵੱਡਾ ਪ੍ਰਚਾਰ ਪ੍ਰਸਾਰ ਨੂੰ ਵੀ ਹੁੰਗਾਰਾ ਮਿਲਦਾ ਹੈ। ਜਿੱਥੇ ਯਾਤਰਾ ਹੈ, ਉੱਥੇ ਪ੍ਰਚਾਰ ਵੀ ਨਾਲ ਨਾਲ ਹੋ ਰਿਹਾ ਹੈ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ।
ਕਿੱਥੋਂ ਆਈ ਤੇ ਕਿੱਥੇ ਹੁਣ ਜਾਏਗੀ ਅੱਗੋਂ?
ਇਹ ਸ੍ਰੀ ਹਜ਼ੂਰ ਸਾਹਿਬ ਤੋਂ ਆਈ ਏ, ਪੰਜ ਤਖਤ ਸਾਹਿਬਾਂ ਦੇ ਦਰਸ਼ਨ ਕਰਾਉਣੇ ਨੇ ਨੇ ਅੱਜ ਇਸ ਤੋਂ ਬਾਅਦ ਹੁਣ ਸ੍ਰੀ ਹਰਿਮੰਦਰ ਸਾਹਿਬ ਜਾ ਰਹੀ ਹੈ ਤੇ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਇਆ ਇਹ ਫਿਰ ਵਾਪਸ ਸ੍ਰੀ ਹਜ਼ੂਰ ਸਾਹਿਬ ਪਹੁੰਚੇਗੀ।
ਕਿੰਨੀ ਵੱਡੀ ਕਿੰਨੀ ਵੱਡੀ ਗਿਣਤੀ ਸ਼ਰਧਾਲੂ ਇੱਥੇ ਪਹੁੰਚੇ ਹੈਗੇ ਆ?
ਸ਼ਰਧਾਲੂ ਇੱਥੇ ਬਾਰਾਂ ਤੇਰਾਂ ਸੌ ਦੇ ਕਰੀਬ ਇਹਦੇ ਵਿੱਚ ਸ਼ਰਧਾਲੂ ਨੇ ਜਿਹੜੇ ਅੱਜ ਯਾਤਰਾ ਕਰ ਰਹੇ ਨੇ।
Sikh ਧਰਮ ਦੇ ਵਿੱਚ ਬਹੁਤ ਸ਼ਰਧਾ ਹੈ। ਗੱਲ ਹੈ, ਜਿਹੜਾ ਬੰਦਾ ਗੁਰਸਿੱਖ ਆ, ਉਹ ਤਾਂ ਇਹਦੇ ਨਾਲ ਬਹੁਤ ਜ਼ਿਆਦਾ ਜੁੜਿਆ ਹੈ। ਸਮਝਦੇ ਗੱਲ, ਜਿੰਨੇ ਸਾਡੇ ਧਰਮ ਆ, ਸਾਰੇ ਧਰਮਾਂ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। Punjab ਦੇ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ, ਜੋ ਸਰਕਾਰ ਕਰਦੀ ਹੈ ਬਹੁਤ ਸੋਹਣਾ ਕਰਦੀ ਹੈ।
ਬਾਬਾ ਜੀ, ਇਹ ਟ੍ਰੇਨ ਕਿੱਥੋਂ ਆਈ ਹੈ?
ਇਹ ਹਜੂਰ ਸਾਹਿਬ ਤੋਂ ਹੀ।
ਕਿਹੜੇ ਕਿਹੜੇ ਸਟੇਸ਼ਨ ਤੋਂ ਹੋ ਕੇ ਆਈ?
ਇਹਨਾਂ ਨੇ ਆ ਸਮਝ ਲਓ ਹਮ ਹੋ ਗਿਆ ਤੁਹਾਡਾ ਮਹਾਰਾਸ਼ਟਰ ਹੋ ਗਿਆ ਤੇ ਅੱਗੇ ਆ Punjab ਆ ਗਿਆ। ਅੱਗੇ ਜਿੰਨੇ ਧਾਰਮਿਕ ਸਥਾਨ ਸਾਡੇ ਹੈਗੇ ਇੱਥੇ ਪੰਜ, ਪੰਜਾਂ ਦੇ ਦਰਸ਼ਨ ਕਰਕੇ ਫਿਰ ਵਾਪਸੀ।
Firozpur 'ਚ ਕਿੰਨਾ ਕੁ ਇਕੱਠ ਆ?
ਹਾਂਜੀ,
Firozpur ਦੇ ਵਿੱਚ ਕਿੰਨਾ ਕੁ ਇਕੱਠ ਆ?
Firozpur ਬਹੁਤ ਘੱਟ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ, ਸਾਬਕਾ ਸਰਪੰਚ ਵਧਨੀ ਜੈਮਲ ਸਿੰਘ।
ਬਹੁਤ ਜ਼ਿਆਦਾ ਸ਼ਰਧਾ ਭਾਵਨਾ ਜੀ, ਗੁਰੂ ਸਾਹਿਬ ਦੀ ਸੰਗਤ ਦੇ ਦਰਸ਼ਨ ਹੋ ਰਹੇ ਨੇ। ਗੁਰੂ ਸਾਹਿਬ ਦੇ ਦਰਸ਼ਨ, ਸੰਗਤ ਦੇ ਵਿੱਚੋਂ ਸਾਨੂੰ ਗੁਰੂ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਜੀ। ਸਾਨੂੰ ਬਹੁਤ ਖੁਸ਼ੀ ਹੈ। ਸਾਡੇ ਸ਼ਹਿਰ ਸ੍ਰੀ ਹਜੂਰ ਸਾਹਿਬ ਤੋਂ ਪੰਜਾਂ ਤਖਤ ਤੋਂ ਟ੍ਰੇਨ ਚੱਲ ਕੇ ਅੱਜ ਸਾਡੇ Firozpur ਸ਼ਹਿਰ ਵਿੱਚ ਪਹੁੰਚੀ ਹੈ।
ਕਿੱਥੋਂ ਟ੍ਰੇਨ ਚੱਲੀ ਤੇ ਕਿੱਥੇ ਆਈ?
ਇਹ ਚੱਲੀ ਹੈ ਜੀ ਹਜੂਰ ਸਾਹਿਬ ਤੋਂ, ਉੱਥੇ ਫਿਰ ਪਟਨਾ ਸਾਹਿਬ ਹੁੰਦੀ ਹੋਈ ਬਠਿੰਡਾ ਮੰਡੀ ਸਾਬਤ ਮੰਡੀ ਹੁੰਦੇ ਹੋਏ Firozpur ਪਹੁੰਚੀ ਹੈ। ਹੁਣ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇਗੀ, ਉਸ ਤੋਂ ਅੱਗੇ ਅਨੰਦਪੁਰ ਸਾਹਿਬ ਪਹੁੰਚੇਗੀ। ਹਾਂਜੀ।
ਸੰਗਤਾਂ ਕਿੰਨੇ ਕਿੰਨੇ ਵ- ਵੱਡੇ ਇਕੱਠ ਚ ਆਈਆਂ ਇੱਥੇ?
ਹਾਂਜੀ,
ਕਿੰਨੇ ਵੱਡੇ ਇਕੱਠ ਚ ਆਈਆਂ ਸੰਗਤਾਂ?
ਤੇ ਬਹੁਤ ਸੋਹਣਾ ਇਕੱਠ ਹੈ ਜੀ ਸੰਗਤਾਂ ਦਾ, ਬਹੁਤ ਹਮ ਖੁਸ਼ੀ ਹੈ ਸੰਗਤਾਂ ਨੂੰ, ਬਹੁਤ ਚਾਅ ਇਸ ਚੀਜ਼ ਦਾ। ਸਾਡੇ ਸ਼ਹਿਰ ਹਜ਼ੂਰ ਸਾਹਿਬ ਸਾਹਿਬ ਤੋਂ ਚੱਲ ਕੇ, ਗੁਰੂ ਦਸਵੇਂ ਪਾਤਸ਼ਾਹ ਦੇ ਸ਼ਹਿਰੋਂ ਚੱਲ ਕੇ ਇਹ ਟ੍ਰੇਨ ਆਈ ਹੈ, ਸਾਨੂੰ ਇਹਦੇ ਵਿੱਚੋਂ ਗੁਰੂ ਦਸਵੇਂ ਪਾਤਸ਼ਾਹ ਦੇ ਹੀ ਦਰਸ਼ਨ ਹੋ ਰਹੇ ਨੇ ਜੀ। ਹਾਂਜੀ, ਮੈਂ ਇੱਥੋਂ Firozpur ਲੋਕਲ ਹੀ ਹਾਂ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਨਾਮ ਸਿੰਘ।